ਮਹਾਰਾਜ ਦਾ ਹੱਥ ਆ ਬਾਈ, ਜਿਹਦੇ ਵੱਲ ਮਹਾਰਾਜ ਹੈਗੇ ਆ ਤੇ ਉਹ ਤਾਂ ਜੁਗਾ ਜਗੰਤਰਾਂ ਦੀ ਸਿਕਿਉਰਿਟੀ ਆ। ਜਦੋਂ ਕਰਨ ਹੀ ਸੇਵਾ ਤੇ ਫਿਰ ਕੋਲੇ ਗਨਮੈਨ ਰੱਖਣ ਦੀ ਕੀ ਲੋੜ ਆ? ਹਾਂ, ਸਿੰਘ ਸ਼ਸਤਰਧਾਰੀ ਜ਼ਰੂਰੀ ਚਾਹੀਦੇ ਆ, ਉਹ ਤਾਂ ਸਾਨੂੰ ਖਾਲਸੇ ਨੂੰ ਹੁਕਮ ਆ। ਮੌਕੇ ਦੀ ਸਰਕਾਰ ਦੀ ਸਿਕਿਉਰਿਟੀ ਨਹੀਂ ਚਾਹੀਦੀ। ਜੇ ਅਸੀਂ ਸਿੱਖ ਹੋ ਕੇ ਮੌਕੇ ਦੀ ਸਰਕਾਰ ਦੀ ਸਿਕਿਉਰਿਟੀ ਭਾਲਦੇ ਆ ਤੇ ਫਿਰ ਗੁਰੂ ਨਾਨਕ ਦੇਵ ਜੀ ਨੂੰ ਬਾਬਰ ਬਾਦਸ਼ਾਹ ਨਾਲ ਜਾਬਰ ਕਹਿਣ ਦੀ ਲੋੜ ਨਹੀਂ ਸੀ, ਜਹਾਂਗੀਰ ਨਾਲ ਦਸ ਛੇਵੇਂ ਪਾਤਸ਼ਾਹ ਨੂੰ ਮੱਥਾ ਲਾਉਣ ਦੀ ਲੋੜ ਨਹੀਂ ਸੀ, ਤੇ ਔਰੰਗਜ਼ੇਬ ਨੂੰ ਦਸਵੇਂ ਪਾਤਸ਼ਾਹ ਨਾਲ ਲੜਾਈ ਕਰਨ ਦੀ ਲੋੜ ਨਹੀਂ ਸੀ। ਕਿਉਂ? ਮੌਕੇ ਦੀਆਂ ਸਰਕਾਰਾਂ ਸੀ। ਤੇ ਦਸਵੇਂ ਪਾਤਸ਼ਾਹ ਦੇ ਜੇ ਸਿੰਘ ਮੌਕੇ ਦੀ ਸਰਕਾਰ ਔਰੰਗਜ਼ੇਬ ਤੋਂ ਸਿਕਿਉਰਿਟੀ ਮੰਗਣ ਤੇ ਦਸਵੇਂ ਪਾਤਸ਼ਾਹ ਕਹਿਣ ਅਸੀਂ ਕਾਹਦੇ ਵਾਸਤੇ ਬੈਠੇ, ਤੁਸੀਂ ਸਰਕਾਰ ਤੋਂ ਸਿਕਿਉਰਿਟੀ ਮੰਗੀ ਜਾਂਦੇ ਆ। ਤੇ ਸਾਨੂੰ ਵੀ ਤਾਂ ਮਹਾਰਾਜ ਬਾਈ ਜੀ ਕਹਿਣਗੇ ਕਦੇ ਤਾਂ, ਉਹ ਭਲਿਆ ਆ ਬਾਣਾ ਨੀਲਾ ਪਾ ਕੇ ਤੂੰ ਸਿਕਿਉਰਿਟੀ ਮੌਕੇ ਸਰਕਾਰ ਦੀ। ਕਿਉਂਕਿ ਜੇ ਦਸਵੇਂ ਪਾਤਸ਼ਾਹ ਦੇ ਅਸੀਂ ਸਿੰਘ ਆ ਤੇ ਇਹ ਪੱਕਾ ਬਾਬਰ ਦੀ ਹੀ ਪੀੜ੍ਹੀ ਚੱਲੀ ਆਉਂਦੀ ਆ, ਕਿਉਂਕਿ ਅਸੀਂ ਹਜੇ ਵੀ ਕਹਿੰਦੇ ਨੇ ਬਾਬਰ ਕੇ ਆ ਗਏ, ਜਦੋਂ ਪੁਲਿਸ ਆਉਂਦੀ ਹੈ ਨਾ ਕਹਿੰਦੇ ਬਾਬਰ ਕੇ ਆ ਗਏ। ਤੇ ਇਹ ਉਹ ਚੀਜ਼ਾਂ ਹੀ ਆ, ਇਹ ਕੋਈ ਨਹੀਂ। ਔਰੰਗਜ਼ੇਬ ਲਈ ਦਸਵੇਂ ਪਾਤਸ਼ਾਹ ਅੱਤਵਾਦੀ ਸੀ ਤੇ ਦਸਵੇਂ ਪਾਤਸ਼ਾਹ ਦੇ ਅਸੀਂ ਪੁੱਤਰ ਆ, ਤੇ ਔਰੰਗਜ਼ੇਬ ਦੀ ਔਲਾਦ ਲਈ ਵੀ ਅਸੀਂ ਅੱਤਵਾਦੀ ਹੀ ਹੋਵਾਂਗੇ।